ਆਇਆ ਉਹ ਗੱਡੀ ਨੂੰ।
ਨੁਕਸਾਨ ਬਹੁਤ ਜ਼ਿਆਦਾ ਲੱਖਾਂ ਦੇ ਹਿਸਾਬ ਨਾਲ ਨੁਕਸਾਨ ਜੀ ਨਵੀਆਂ ਗੱਡੀਆਂ
ਕੀ ਕਾਰਨ ਕੀ ਹੈ ਜਿਹੜਾ ਉਹਨੂੰ ਪਤਾ ਨਹੀਂ ਲੱਗਾ ਕੀ ਗੱਲ
ਉਹ ਡਰਾਈਵਰ ਬਿਲਕੁਲ ਡਰਾਈਵਰ ਦੀ ਗਲਤੀ ਆ
ਗੱਲਬਾਤ ਇਹ ਹੋਈ ਹੈ, ਦੇਖੋ ਜੀ ਮੇਰਾ ਨਾਮ ਰਾਮ ਲਾਲ ਕਲੇਰ ਹੈ। ਪਿੱਛੋਂ ਗੱਡੀ ਲੈ ਕੇ ਆਇਆ, ਮੈਂ ਦੇਖ ਰਿਹਾ ਸਾਈਡ ਤੇ ਗੱਡੀ ਮੈਂ ਲੈ ਕੇ ਜਾ ਰਿਹਾ, ਮੈਂ ਪਿੱਛੋਂ ਦੇਖ ਰਿਹਾ ਪਿੱਛੋਂ ਗੱਡੀ ਲੈ
ਖਾਣਾ ਹੀ ਨਹੀਂ ਉਹ ਚਾਰ ਪੰਜ ਗੱਡੀਆਂ ਲਾਈਆਂ ਉਹ ਡਰਾਈਵਰ ਦੀ ਗਲਤੀ ਆ, ਬੱਸ ਵਾਲਾ ਡਰਾਈਵਰ ਬੱਸ ਖਿੱਚ ਲਈ ਉਹਨੇ। ਉਹ ਤਾਂ ਇਹਦੀ ਵੀ ਗੱਡੀ ਥੋੜੀ ਜਿਹੀ ਘੱਟ ਆ ਬੱਸ। ਮਾਰੀ ਲਿਆ ਕੇ ਨੇ ਭੈਣ ਚੋ ਗੱਡੀ ਠੋਕੀ ਪਈ
ਔਰ ਇਹ ਤਾਂ ਭੱਜੀ ਹੋਈ ਸਾਰੀ।
ਬਹੁਤ ਤੇਜ਼ ਹੈ ਓਵਰਟੇਕ ਨਾਲੇ ਓਵਰ ਸਟੈਂਡ ਆਇਆ।
ਆਹ ਤਿੰਨ ਚਾਰ ਗੱਡੀਆਂ ਉਹ ਉਧਰ ਖੜੀ ਮਾਰੀ ਸਾਰੇ ਆਹ ਡਰਾਈਵਰ ਇੱਥੇ ਖੜਾ ਜੀ
ਉਹ ਪਿੱਛੇ ਆ। ਮੈਂ ਗੱਡੀ ਦੇ ਸਾਈਡ ਤੇ ਲਿਜਾ ਰਿਹਾ ਵਾਂ, ਇਹ ਪਿੱਛੋਂ ਨਾ ਓਵਰਟੇਕ ਕਰ ਰਿਹਾ ਤੇ ਦੇਖਣਾ ਸਾਈਡਾਂ ਤੇ ਗੱਡੀਆਂ ਖੜੀਆਂ, ਇਧਰੋਂ ਅਸੀਂ ਜਾ ਰਹੇ ਹਾਂ, ਇਹਨੇ ਨਹੀਂ ਦੇਖਿਆ ਵੀ ਸਾਈਡ ਤੇ ਗੱਡੀ ਲੰਘ ਜੂ ਨਹੀਂ ਲੰਘ ਜੂ।
ਉਹ ਡਰਾਈਵਰ
ਨਹੀਂ ਨਹੀਂ, ਇੱਥੋਂ ਹੀ ਆ ਕੇ ਹੋ ਗਿਆ ਇੱਕਦਮ। ਬ੍ਰੇਕਾਂ ਸੀਗੀਆਂ, ਮੈਂ ਮਨਿਆਣੇ ਲਾ ਕੇ ਆਇਆ ਛੋਟੇ ਨੂੰ ਛੋਟੇ ਬੱਚੇ ਲਾ ਕੇ ਆਇਆ।
ਗੱਡੀਆਂ ਕਿੰਨੀਆਂ ਦੋ ਤਿੰਨ ਗੱਡੀਆਂ ਤੋਂ
ਉਹੀ ਫੇਰ ਬ੍ਰੇਕ ਲੱਗੀ ਨਹੀਂ ਬਾਅਦ ਸਟੀਅਰਿੰਗ ਘੁਮਾ ਕੇ ਮੈਂ ਬੰਦਾ ਪਿੱਛੇ ਮੈਂ ਕਿਹਾ ਬੰਦਾ ਨਾ ਕੋਈ ਆ ਜਾਵੇ ਇਹ ਇਹ ਚੱਕਰ 'ਚ ਹੋਇਆ ਜੀ।
ਬੱਸ ਤੇਰੀ ਚੱਲਦੀ ਹੈ ਹੁਣ ਚਲੋ ਤੁਸੀਂ ਬੱਸ ਇੱਥੇ ਲਾਓ।
ਹਾਂਜੀ।
ਇੱਕ ਚ ਲੱਗੀ ਗੱਡੀ ਨਾ ਡਰਾਈਵਰ ਨੂੰ ਚੁਕੰਨਾ ਹੋ ਜਾਂਦਾ ਡਰਾਈਵਰ, ਮਾੜੀ ਜੀ ਗੱਡੀ ਟੱਚ ਹੋਵੇ ਚੁਕੰਨਾ ਹੋ ਜਾਂਦਾ ਡਰਾਈਵਰ, ਮੇਰੇ ਗੱਡੀ ਲੱਗ ਗਈ। ਹਾਂ ਸਲੋ ਗੱਡੀ ਹੋਵੇ ਕਦੇ ਇਹਨਾਂ ਡੰਡ ਨਹੀਂ ਪੈ ਸਕਦਾ। ਹਾਂ ਨਾ ਚਲਾਉਂਦਾ ਹੋ ਪਰ ਅੱਜ ਨਹੀਂ ਸਲੋ ਸੀ।
ਐਮਸੀ ਸਾਹਿਬ, ਕੀ ਹੋਇਆ ਇੱਥੇ? ਤਿੰਨ ਗੱਡੀਆਂ ਠੁਕੀਆਂ, ਕਿੱਦਾਂ ਠੁਕੀਆਂ? ਤੁਸੀਂ ਇੱਥੇ ਮੌਕੇ ਤੇ ਆ।
ਇਹ ਸਰਾਸਰ ਡਰਾਈਵਰ ਦੀ ਗਲਤੀ ਆ। ਡੀਏਵੀ ਸਕੂਲ ਦੀ ਬੱਸ ਆ, ਬੱਸ ਵੀ ਚੰਗੀ ਭਲਾ ਦੇ ਸਕਦੇ ਆ, ਇਹ ਕਵਾੜ ਬੱਸ ਵਾ, ਇਹ ਚ ਕੋਈ ਇਹਦਾ ਨਾ ਕੋਈ ਉੱਤੋਂ ਡਰਾਈਵਰ ਕਹਿੰਦਾ ਮੈਨੂੰ ਕੋਈ ਪਤਾ, ਬ੍ਰੇਕ ਸਟੀਅਰਿੰਗ ਦਾ ਸਾਰਾ ਕੁਝ ਜਾਮ ਆ। ਕੱਲ ਨੂੰ ਇਹ ਨਿਆਣੇ ਨੁਕਸਾਨ ਵੀ ਕਰ ਸਕਦਾ। ਇਹ ਚ ਨਿਆਣੇ ਸਕੂਲ ਦੇ ਆਉਂਦੇ ਜਾਂਦੇ ਆ, ਕੱਲ ਨੂੰ ਉਹਨਾਂ ਜ਼ਿੰਮੇਵਾਰੀ ਕੌਣ ਭਰੇਗਾ? ਜਿਹੜੇ ਨਿਆਣੇ ਕੱਲ ਨੂੰ ਮਰਦੇ ਜਾਂ ਕੋਈ ਨੁਕਸਾਨ ਨਿਆਣੇ ਦਾ ਜਾਨੀ ਮਾਲ ਦਾ ਨੁਕਸਾਨ ਹੋ
ਤੇ ਉੱਦਾਂ ਬਚਾ ਜਾਨੀ ਨੁਕਸਾਨ ਤੋਂ
ਜਾਨੀ ਨਾਲ ਨੁਕਸਾਨ ਆ, ਪਰ ਸਭ ਦੀਆਂ ਨਵੀਆਂ ਗੱਡੀਆਂ ਇੱਕ ਸਾਈਡ ਖੜੀਆਂ, ਜਿਹੜੀਆਂ ਧਰੋਂਦਾ ਲੈ ਕੇ ਆਇਆ ਤੋਂ 25 35 40 ਫੁੱਟ ਤੋਂ ਜਿੱਦਾਂ ਥੱਲੇ ਲਾਹ ਕੇ ਰੋਂਗ ਸਾਈਡ ਲਾ ਕੇ ਹਾਂ ਬੱਸ ਵਾਲਾ ਘੜੀਸਦਾ ਲੈ ਕੇ ਆਇਆ ਜੀ।
ਅੱਛਾ ਸਕੂਲ ਬੱਸ ਵਾਲਾ ਘਸੀਟ ਦਾ ਲਿਆ ਬੰਦਿਆਂ ਦਾ ਬਚਾ ਸਾਰਿਆਂ ਦਾ
ਬੰਦੇ ਦਾ ਬਚਾਅ ਹੋ ਗਿਆ ਬੰਦਾ ਇੱਕ ਵਿੱਚ ਬੈਠਾ ਸੀ ਉਹ ਖੁਦ ਹੀ ਬਚਾਅ ਹੋ ਗਿਆ ਨਾ।
ਠੀਕ।
ਸਰ ਕੀ ਨਾਮ ਆ?
ਨਾਮ ਰਾਮ ਲਾਲ ਕਲੇਰ ਹੈ ਜੀ।
ਇਹ ਪਤਾ ਲੱਗਾ ਇੱਕ ਤੁਹਾਡੀ ਗੱਡੀ ਵੀ ਹੈ, ਚਾਰ ਗੱਡੀਆਂ ਦਾ ਐਕਸੀਡੈਂਟ ਹੋਇਆ ਇਕੱਠਾ, ਕੀ ਮਾਮਲਾ ਸਰ?
ਕਾਰਨ ਇਹ ਆ, ਡਰਾਈਵਰ ਪਿੱਛੋਂ ਭ- ਆਇਆ, ਗੱਡੀ ਤੇਜ਼ ਲੈ ਕੇ ਆ, ਓਵਰਟੇਕ ਕਰਨ ਲੱਗਾ ਵਾ, ਇੱਕ ਦੇ ਮਾਰੀ, ਦੋ ਦੇ ਮਾਰੀ, ਤਿੰਨ ਦੇ ਮਾਰੀ, ਚੌਥੀ ਦੇ ਫਿਰ ਗੱਡੀ ਦੇ ਨੇ ਮਾਰਤੀ ਪਤਾ ਨਹੀਂ ਇਹਦੇ ਦਿਮਾਗ ਦੇ ਨੁਕਸੇ ਆ ਜਾਂ ਇਹਨੇ ਖਾਦਾ ਪੀਤਾ ਕੁਛ, ਜਾਂ ਇਹ ਨਹੀਂ ਪਤਾ ਕੀ ਗੱਲ ਆ ਕੀ ਨਹੀਂ ਆ।
ਅੱਛਾ ਅੱਛਾ ਜੀ, ਬਾਕੀ ਜਿਹੜੇ ਗੱਡੀਆਂ ਵਾਲੇ ਠੀਕ ਆ?
ਗੱਡੀਆਂ ਵਾਲੇ ਠੀਕ ਆ, ਜਾਂ ਜਾਨੀ ਨੁਕਸਾਨ ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਵਾ, ਲੇਕਿਨ ਮਾਲੀ ਨੁਕਸਾਨ ਬਹੁਤ ਜ਼ਿਆਦਾ, ਲੱਖਾਂ ਰੁਪਈਆ ਤੁਹਾਨੂੰ ਦੇਖ ਹੀ ਰਹੇ ਤੁਸੀਂ।
ਲਖਵਿੰਦਰ ਭਾਜੀ, ਇੱਕ ਚਾਰ ਪੰਜ ਗੱਡੀਆਂ ਦਾ ਐਕਸੀਡੈਂਟ ਹੋਇਆ, ਵਿੱਚ ਸਕੂਲ ਬੱਸ ਵੀ ਆ, ਕੀ ਸਾਰਾ ਮਾਮਲਾ?
ਇਹ ਮਾਮਲਾ ਜੀ ਸਕੂਲ ਬੱਸ ਤੇ ਡਰਾਈਵਰ ਕੋਲੋਂ ਮੇਰਾ ਖਿਆਲ ਬ੍ਰੇਕ ਨਹੀਂ ਲੱਗੀ।
ਓਕੇ ਜੀ।
ਜਾਂ ਤਾਂ ਉਹਦੀ ਬ੍ਰੇਕ ਫੇਲ ਹੋ ਗਈ, ਜਿਹੜੀ ਬ੍ਰੇਕ ਨਹੀਂ ਲੱਗੀ ਤੇ ਉਹਦੇ ਕਰਕੇ ਉਹ ਚਾਰ ਗੱਡੀਆਂ ਭੱਜ ਚੁੱਕੀਆਂ।
ਕਿਹੜੇ ਡਰਾਈਵਰ ਤੋਂ ਲੱਗੀ, ਬੱਸ ਵਾਲੇ ਤੋਂ?
ਇਹ ਬੱਸ ਵਾਲੇ ਡਰਾਈਵਰ।
ਓਕੇ ਜੀ
ਡਰਾਈਵਰ ਦਾ ਕੀ ਨਾਮ ਹੈ ਜੀ? ਕੁਛ ਜਾਂਚ ਚ ਆਇਆ।
ਬੱਸ ਦੇ ਡਰਾਈਵਰ ਦਾ ਨਾਂ ਹੈਗਾ ਜੀ ਪਰਮਜੀਤ ਸਿੰਘ ਜੀ।
ਅੱਛਾ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ
ਇਹ ਕਿੱਧਰੋਂ ਆ ਰਹੀ ਸੀ ਬੱਸ ਜਿਹੜੀ ਲੱਗੀ ਆ ਵਿੱਚ
ਇਹ Phillaur ਲੋ ਇੱਧਰ ਨੂੰ ਜਾ ਰਹੇ ਸੀ ਘਰ ਨੂੰ।
ਬੱਚੇ ਬੱਚੇ ਵੀ ਸੀ ਸਕੂਲ ਦੇ ਜੱਦਾ ਸਕੂਲ ਵਾ ਕੀ ਕਾਰਨ ਕੀ ਦੱਸਿਆ ਐਕਸੀਡੈਂਟ ਦਾ?
ਨਹੀਂ ਬੱਚੇ ਨਹੀਂ ਬੱਚੇ ਨਹੀਂ। ਕਹਿੰਦਾ ਵੀ ਬ੍ਰੇਕ ਨਹੀਂ ਲੱਗੀ ਮੇਰੇ ਕੋਲ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਚਾਰ ਗੱਡੀਆਂ ਹੋਰ ਠੁਕੀਆਂ ਉਹਦੇ ਨਾਲ ਬੱਸ ਤੇ ਅਗਲੀ ਕਾਰਵਾਈ ਕੀ ਆ ਜੀ
ਚਾਰ ਗੱਡੀਆਂ ਹੋਰ ਪੰਜ ਦੋਨਾਂ ਪਾਰਟੀਆਂ ਨੂੰ ਥਾਣੇ ਸੱਦ ਲਿਆ ਜੀ।
ਓਕੇ ਜੀ, ਡਰਾਈਵਰ ਕਬਜ਼ੇ 'ਚ ਆ?
ਹਾਂਜੀ।
ਡਰਾਈਵਰ ਠੀਕ।
ਡਰਾਈਵਰ ਸਾਡੇ ਕੋਲ।